ਉਹ ਅੰਕਲ ਕੀ ਕਰਨ ਦੇ ਜੇ?
ਨਹੀਂ, ਬਸ ਚੱਲੇ ਆ, ਨਿਕਲੇ ਨਹੀਂ ਅਜੇ ਅੰਦਰੋਂ।
ਪਤਾ ਨਹੀਂ ਲੱਗਣ ਡਿਆ ਅੰਕਲ, ਜੇ ਤੁਹਾਡੇ ਵੇ ਨਾ ਤੁਸੀਂ ਇੱਧਰ ਆ ਜਾਂਦੇ ਜੇ, ਜੇ ਤੁਹਾਡੇ ਮੁੰਡੇ ਵਾਲੇ ਵੇ ਨਾ ਤਾਂ ਕਦੀ ਬਾਹਰ ਨੂੰ ਚਲ ਜਾਂਦਾ, ਕਦੀ ਕੁਝ ਕਰਨ ਕੀ ਡੇ ਜੇ ਤੁਸੀਂ?
ਚਲੋ ਆ ਜਾਓ।
ਮੰਮੀ, ਆਜੋ ਆਜੋਗਾ, ਕੀ ਕਰਨ ਡਏ ਜੇ? ਆਜੋ ਨਵਦੀਪ। ਚੱਲੀਏ ਡੈਡੀ।
ਪਿੰਦਰ, ਇਦਾਂ ਵਾ ਵੀ ਆਪਣਾ ਸਮਾਨ ਸਮੂਨ ਜਿਹੜਾ ਵੀ ਹੈ ਨਾ, ਧਿਆਨ ਨਾਲ ਵੇਖ ਲਓ। ਮੁੜ ਕੇ ਨਾ ਉਹ ਕੱਲ ਨੂੰ ਫੇਰ ਤੁਸੀਂ ਮੂੰਹ ਚੁੱਕੀ ਆਓ ਵੀ ਆਹ ਡਾਹ ਰਹਿ ਗਿਆ, ਡਾਹ ਰਹਿ ਗਿਆ, ਕਿਉਂ ਫਿਰ ਸਾਡਾ ਵੀ ਸਾਰਾ ਫੈਮਿਲੀ ਇੱਥੇ ਰਹਿਣੀ, ਇਹਦੇ ਵਿੱਚ ਚੰਗੇ ਨੀ ਲੱਗੀਦਾ ਕੋਈ ਐਵੇਂ ਦੂਜਾ ਬੰਦਾ ਆਣ ਕੇ ਗੇਟ ਖੜਕਾਉਂਦਾ ਰਹੇ।
ਨਹੀਂ ਭਾਈ, ਨਹੀਂ ਆਉਂਦੇ ਕੋਈ ਨਹੀਂ।
ਲੈ ਭਾ।
ਲਿਆਓ ਜੀ। ਸ਼ੁਕਰ ਅੰਕਲ ਜੀ, ਮਹਾਂ ਹੀ ਕਿਤੇ ਤੁਸੀਂ ਫੜਾਈਆਂ ਨੇ।
ਸਾਂਭ ਲਾ ਚਾਬੀਆਂ ਆਪਣੇ ਘਰ ਦੀਆਂ, ਗੱਡੀ ਦੀ ਚਾਬੀ, ਬੁਲਟ ਦੀ ਚਾਬੀ ਉੱਥੇ ਅੰਦਰ ਟੰਗੀ ਆ।
ਤੇ ਕਾਗਜ਼ ਕੁਝ ਵਿੱਚ ਇਹਨਾਂ ਕੋਲ ਗੱਡੀ ਦੇ ਵੀ?
ਸਾਰਾ ਕੁਝ ਵਿੱਚੇ ਪਿਆ।
ਠੀਕ।
ਜਿਹੜੀ ਚੀਜ਼ ਕਰਨੀ ਅੱਜ ਚੈੱਕ ਕਰ ਲਾ, ਬਾਅਦ ਚ ਨਾ ਸਾਨੂੰ ਕਹੀਂ।
ਤੇ ਆਂਟੀ ਆ ਕੀ ਚੁੱਕਿਆ ਜੇ ਨਾਲ?
ਇਹ ਮੇਰੇ ਡੈਡੀ ਦੀ ਫੋਟੋ ਆ।
ਅੱਛਾ।
ਮੈਂ ਆਇਆ ਇੱਕ ਮਿੰਟ।
ਕੀ ਰਹਿ ਗਿਆ ਹੁਣ ਅੰਕਲ ਦਾ? ਅੱਛਾ ਪਿੰਦਰ, ਇਦਾਂ ਵਾ, ਗੱਡੀ ਦਾ ਤੇ ਬੁਲਟ ਦੇ ਰਹਿ ਗਏ ਡਾਕੂਮੈਂਟ ਆਪਣੇ ਨਾਮ ਉਹਨਾਂ ਦੇ। ਉਹ ਮੇਰੀ ਹੋਈ ਹੈ ਗੱਲ ਉਹਨਾਂ ਨਾਲ, ਬੁੱਧਵਾਰ ਦਾ ਟਾਈਮ ਹੈ।
ਕੋਈ ਨਹੀਂ ਭਾਈ।
ਤੇ ਇਹ ਨਾ ਹੋਵੇ ਤੂੰ ਫੋਨ ਹੀ ਨਾ ਚੁੱਕੇ, ਜਿੱਦਾਂ ਅੱਗੇ ਨਹੀਂ ਚੁੱਕਦਾ, ਤੇ ਮੁੜ ਕੇ ਨਾ ਇੱਧਰ ਨੀਵੀਂ ਜੀ ਪਾ ਕੇ ਨਾ ਵਿਖਾ ਲਈ।
ਠੀਕ।
ਚਲੀਏ?
ਚਲੋ।
ਅੰਕਲ, ਆ ਕੀ ਚੁੱਕ ਲਿਆਂਦਾ ਜੀ?
ਇਹ ਪੰਪ ਵਾ ਯਾਰ ਸਪਰੇਅ ਵਾਲਾ। ਇੱਕੋ ਹੀ ਚੀਜ਼ ਮੰਗੀ ਤੇਰੇ ਕੋਈ ਏਡੇ ਵੱਡੇ ਘਰ ਚੋਂ।
ਅੰਕਲ, ਤੁਸੀਂ ਵੀ ਹੱਦ ਕਰਦੇ ਜੇ, ਜਿੱਥੇ ਏਡਾ ਘਰ ਚੱਲ ਚੱਲਿਆ ਵਾ ਤੇ ਪੰਪ ਖਣੋਂ ਗੱਲ ਲੜ ਜਾਣੀ।
ਯਾਰ ਕਿਤੇ ਰੋਟੀ ਆਪ- ਅਸੀਂ ਚਲਾ ਲਾਂਗੇ ਇਹਦੇ ਨਾਲ ਆਪਣੀ ਮਾੜੀ ਮੋਟੀ।
ਉਹ ਚਲੋ ਭਰਾ ਜਾਓ, ਠੀਕ ਹੈ, ਲੈ ਜਾਓ।
ਬਾਕੀ ਇੱਕ ਤੈਨੂੰ ਮੈਂ ਗੱਲ ਦੱਸਾਂ, ਇੰਨਾ ਰੋਬ ਨਾ ਮਾਰ ਯਾਰ।
ਅੰਕਲ, ਤੁਸੀਂ ਸਾਰੀ ਹੱਦ ਛੱਡੀ ਆ।
ਸਰਦਾਰੀ ਤੋਂ ਦਿਹਾੜੀ ਤੱਕ ਅਸੀਂ ਆ ਗਏ ਆ, ਸਾਰਾ ਕੁਝ ਉਹਦੇ ਹੱਥ ਵਾਸੀ ਆ।
ਤੁਸੀਂ ਅੰਕਲ ਜਿੱਦਾਂ ਦੇ ਕਰਮ ਕਰਨੇ ਆ ਚ ਮੈਨੂੰ ਕੀ ਸੁਣਾਉਂਦੇ ਜੇ?
ਚਲੋ।
ਹੱਦ ਹੋਈ ਆ ਲੋਕਾਂ ਦੀ, ਮਿਹਨਤ ਆਪ ਨਹੀਂ ਕਰਦੇ ਤੇ ਲਾਮਾ ਦੂਜਿਆਂ ਨੂੰ ਦਿੰਦੇ ਆ। ਹਾਂਜੀ ਹਾਂਜੀ ਡੈਡੀ, ਉਹਨੇ ਕਰਾਤਾ ਵਿਹਲਾ। ਹਾਂਜੀ ਹਾਂਜੀ, ਚਲ ਗਏ।
ਬਿਲਕੁਲ ਬਿਲਕੁਲ, ਸਾਰਾ ਕੁਝ ਕਰ ਲਿਆ ਚੈੱਕ। ਨਾਲੇ ਡੈਡੀ ਇੱਕ ਗੱਲ ਹੋਰ ਜੇ, ਹੁਣ ਇਹ ਆ ਵੀ ਮੈਨੂੰ ਤੇ ਗੁਰਲੀਨ ਨੂੰ ਇੱਥੇ ਆਉਣਾ ਪੈਣਾ ਸ਼ਾਮਾਂ ਨੂੰ, ਕਿਉਂਕਿ ਮੱਝਾਂ ਵੀ ਹੀਰੇ ਵਰਗੀਆਂ ਨੇ ਤੇ ਉਹਨਾਂ ਨੂੰ ਪੱਠਾ ਦੱਥਾ ਵੀ ਪਾਉਣਾ ਪੈਣਾ ਵਾ, ਸਾਹਮਣੀਆਂ ਪੈਣੀਆਂ ਨੇ। ਉਹਨਾਂ ਨੇ ਖੜਿਆ ਕੁਝ ਨਹੀਂ, ਸਾਰਾ ਮੈਂ ਚੈੱਕ ਕਰ ਲਿਆ ਵਾ। ਸਿਰਫ ਇੱਕ ਉਹ ਪੰਪ ਜਿਹਾ ਬਾਪੂਆਂ ਦਾ ਹੀ ਖੜਨਾ ਵਾ। ਆ ਉਹ ਪੰਪ ਦੇ ਖੜੇ ਪੈ ਗਿਆ, ਮੈਂ ਚੱਲ ਲੈ ਜਾ ਯਾਰ ਛੱਡ ਖੜਾ। ਹਾਂਜੀ ਠੀਕ ਹੈ ਜੀ, ਚਲੋ ਬਾਕੀ ਜਿਹੜੀ ਮੈਂ ਆਣ ਕੇ ਗੱਲ ਕਰਦਾ ਫਿਰ, ਹੁਣ ਇੱਥੋਂ ਨਿਕਲਾਂ, ਕੋਈ ਨਹੀਂ ਮਿਲਦਾ ਆਣ ਕੇ। ਠੀਕ ਹੈ ਜੀ। ਡੈਡੀ ਵੀ ਨਾ ਕਿਤੇ ਟੈਨਸ਼ਨ ਬੜੀ ਲੈਂਦੇ ਆ। ਲੈ ਵੀ ਉਧਰਾਂ ਲਵ ਸਿਆਂ ਨਜ਼ਾਰੇ ਵੱਜ ਗਏ, ਕਨਾਲ ਥਾਂ 'ਚ ਕੋਠੀ ਹੋਣੀ ਆ ਤੇ ਹੈ ਵੀ ਮਹਿਲ ਵਰਗੀ। ਇਹ ਆ ਵੀ ਕੋਈ ਚੰਗਾ ਕਰਮ ਕੀਤਾ ਸੀ ਜਿਹੜਾ ਇਹੋ ਜਿਹਾ ਸੌਦਾ ਵੱਜ ਗਿਆ ਸੀ। ਤੇ ਰੋਂਦੇ ਉਹਦਾ ਸੱਚੇ ਹੀ, ਇਹੋ ਜਿਹੇ ਘਰ ਬਣਾਉਣੇ ਅੱਜ ਕੱਲ੍ਹ ਸੌਖੇ ਆ, ਪੀੜ੍ਹੀ ਲੰਘ ਜਾਂਦੀ ਆ ਪੂਰੀ। ਚੱਲ ਸ਼ੁਕਰ ਆ ਮਾਲਕਾ, ਸਭ ਨੂੰ ਇਦਾਂ ਦਾ ਨਸੀਬ ਕਰੀ।
ਸੁਣ ਲਓ, ਚੰਗਾ ਨਹੀਂ ਕੀਤਾ ਮੈਨੂੰ ਇੱਥੇ ਲਿਆ ਕੇ। ਇਹਦੇ ਨਾਲ ਤਾਂ ਮੈਨੂੰ ਕਿਸੇ ਨਹਿਰ 'ਚ ਸੁੱਟ ਦਿੰਦੇ ਨਾ, ਮੇਰੀ ਜਾਨ ਸੌਖੀ ਨਿਕਲ ਜਾਣੀ। ਜੀਵਨ ਦਾ ਪਤਾ ਵਾ।
ਜ਼ਬਾਨ ਨੂੰ ਬੰਦ ਕਰ ਲਾ, ਮਜਬੂਰੀ ਵੀ ਕੋਈ ਚੀਜ਼ ਹੁੰਦੀ ਹੈ। ਸਮਝਾ ਇਹਨੂੰ ਥੋੜਾ ਜਿਹਾ।
ਕੀ ਸਮਝਾਵਾਂ ਮੈਂ ਹੁਣ?
ਚਲੋ ਕੋਈ ਨਹੀਂ, ਚਲੋ ਤੁਹਾਨੂੰ ਲੱਗ ਜੂਗਾ ਪਤਾ।
ਆ ਜਾਓ।
ਲੈ ਵੇਖ ਕਿੱਦਾਂ ਬੂਥੇ ਚੁੱਕੇ ਇਹਨਾਂ ਨੇ, ਹੈ ਆ ਪੰਪ ਵੇਖ ਕਿੱਦਾਂ ਮੋਢੇ ਤੇ ਪਾਇਆ ਵਾ, ਜਿੱਦਾਂ ਬੜੇ ਮੁਰੱਬੇ ਹੁੰਦੇ ਆ। ਦਰ ਫਿਟੇ ਮੂੰਹ ਤੁਹਾਡਾ, ਅਕਲ ਤੇ ਹੈ ਨਹੀਂ ਕਿਤੇ ਮਾਸਾ ਹੈ। ਪਹਿਲਾਂ ਔਂਤਰਾ ਸਭ ਕੁ ਖਾ ਲਿਆ ਚੁੱਕ ਚੁੱਕ ਕਰਜੇ, ਤੇ ਹੁਣ ਵੇਖ ਕਰਤੂਤਾਂ ਇਹਨਾਂ ਦੀਆਂ, ਝੋਲੇ ਆਉਂ ਚੁੱਕਿਆ ਜਿੱਦਾਂ ਕਿਤੇ ਚੱਲੇ ਹੁੰਦੇ ਏਅਰਪੋਰਟ ਤੇ। ਹੂੰ। ਚੱਲ ਜੀਵਨ, ਬੂਹਾ ਮਾਰਾਂ ਜਾ ਕੇ, ਇਹ ਤਾਂ ਮੂੰਹ ਚੁੱਕ ਕੇ ਭੱਜੇ ਹੀ ਆਉਂਦੇ ਆ।
ਇਹਦੇ ਪਿਓ ਨੇ ਜ਼ਬਾਨ ਕਰਤੀ ਆ, ਰੱਖਣਾ ਤਾਂ ਹੁਣ ਮੈਨੂੰ ਪੈਣਾ ਹੀ ਆ, ਪਰ ਕੋਈ ਨਹੀਂ, ਐਡੇ ਸੌਖੇ ਮੈਂ ਵੀ ਨਹੀਂ ਵਾੜਦੀ ਅੰਦਰ। ਇੱਕ ਵਾਰੀ ਚੰਗੀ ਤਰ੍ਹਾਂ ਬੇਇੱਜ਼ਤੀ ਕਰਕੇ ਨਾ ਫੇਰ ਘਰ ਵਾੜਨਾ। ਆੜ ਜਿਹੜੀ ਜਠਾਣੀ ਆ ਮੇਰੀ, ਹੈ ਘਰ ਗਈ ਦੀ ਮੇਰੀ ਉਹ ਬੇਇੱਜ਼ਤੀ ਕਰਦੀ ਹੁੰਦੀ ਸੀ, ਕਰਨ ਵਾਲੀ ਨਾ ਹੋਵੇ। ਹੁਣ ਵੇਖ ਕਿੱਦਾਂ ਮੂੰਹ ਲਮਕਾਇਆ ਵਾ, ਤੁਰੀ ਆਉਂਦੀ ਝੋਲਾ ਲੈ ਕੇ। ਹੈ ਹੁਣ ਨੀ ਸ਼ਰਮ ਆਉਂਦੀ ਤੈਨੂੰ ਲੈ ਕੇ ਝੋਲਾ ਆਉਂਦੀ ਨੀ ਇੱਧਰ? ਹੁਣ ਕਰ ਗੱਲ। ਹੈ ਚੱਲ ਕੋਈ ਨਾ, ਜਰਾ ਕੁ ਡੀਕੋ ਉੱਥੇ ਖਲੋ ਕੇ ਫੇਰ ਹੀ ਖੋਲੂੰਗੀ।
ਕੀ ਗੱਲ ਹੋ ਗਈ ਆ ਮੰਮੀ?
ਗੱਲ ਕਾਦੀ ਹੋਣੀ ਆ? ਹਾਈ ਆਉਂਦੇ ਝੋਲਾ ਚੁੱਕੀ ਸਾਰੇ ਟੱਬਰ। ਹੈ ਇੱਕ ਨੇ ਮੋਢੇ ਤੇ ਪੰਪ ਪਾਇਆ ਵਾ, ਦੂਜਿਆਂ ਨੇ ਕਿੱਟਾਂ ਪਾਈਆਂ ਵਾ, ਮਾਰ ਐਉਂ ਤੁਰੇ ਆਉਂਦੇ ਜਿੱਦਾਂ ਕਿਤੇ ਪਤਾ ਨੀ ਕਿੱਥੇ ਚਲੇ ਹੁੰਦੇ ਆ। ਹੈ
ਚਲੋ ਛੱਡੋ ਮੰਮੀ, ਤੁਸੀਂ ਕਿਉਂ ਖਪਣ ਡੇ ਜੇ ਹੁਣ? ਆਉਣਾ ਤੇ ਉਹਨਾਂ ਨੇ ਹੈਗਾ, ਤੁਹਾਨੂੰ ਪਤਾ ਇੱਥੇ ਹੀ ਆਉਣਾ, ਹੋਰ ਜਾਣਾ ਕਿੱਥੇ ਆ?
ਨੀ ਖਪਾਨਾ ਤੇ ਕੀ ਕਰਾਂ, ਸਿਆਪਾ ਖਾਨਾ ਅੰਤਰਾ ਉਹੀ ਹੋਇਆ ਜਿਹਦਾ ਡਰ ਸੀਗਾ। ਪਹਿਲਾਂ ਤੇ ਮੇਰੀ ਜਠਾਣੀ ਨੇ ਵੇਖਿਆ ਕੁਛ ਨੀ, ਐਡੇ ਐਡੇ ਲੰਮੇ ਫੋਨ ਫੜਦੀ ਹੁੰਦੀ ਸੀ, ਇਹ ਐਪਲ ਦਾ ਵਾ ਐਪਲ ਦਾ। ਹੈ ਹੁਣ ਪਤਾ ਲੱਗਾ ਹੁਣ ਕਿੱਥੇ ਗਏ ਇਹਦੇ ਐਪਲ।
ਉਹ ਛੱਡੋ ਪਰਾਂ ਮੰਮੀ, ਹੁਣ ਇਹਨਾਂ ਦੀ ਹੋ ਗਈ ਆ ਤਸੱਲੀ।
ਮੈਨੂੰ ਤੇ ਵੇਖ ਕੇ ਹੀ ਅੱਗ ਲੱਗ ਗਈ ਇਹਨਾਂ ਵੱਲ, ਪਤਾ ਨੀ ਕਿੱਥੋਂ ਤੁਰ ਪਏ ਮੂੰਹ ਚੁੱਕ ਕੇ, ਪਤਾ ਨੀ ਕਿੰਨੇ ਦਿਨ ਬਰਦਾਸ਼ਤ ਕਰਨਾ ਪੈਣਾ ਇਹਨਾਂ ਨੂੰ।
ਚੱਲ ਚੁੱਪ ਕਰੋ ਹੁਣ, ਡੈਡੀ ਨੂੰ ਉਹਨਾਂ ਨੂੰ ਘਰੇ ਲਿਆਉਣਾ ਤੇ ਹੈਗਾ ਹੀ ਆ।
ਲਿਆਉਣਾ ਡੈਡੀ ਨੇ, ਡੈਡੀ ਦੇ ਸਾਰੇ ਪੁਆੜੇ ਆ। ਡੈਡੀ ਚੰਗਾ ਹੁੰਦਾ ਤੇ ਨਾ ਹੀ ਆਉਂਦੇ ਸਾਡੇ ਘਰ।
ਚੱਲ ਤੁਸੀਂ ਨਾ ਕਰੋ ਏਦਾਂ ਹੁਣ, ਚਲੋ ਚੁੱਪ ਕਰੋ, ਆ ਜਾਓ।
ਅਜੇ ਨਾ ਅੰਦਰ ਵਾੜੀ, ਆ ਜਾ ਇੱਧਰ।
ਨਹੀਂ ਵੜਦੀ।
ਡੈਡੀ,
ਹੂੰ
ਚਾਚੀ ਵੇਖ ਕੇ ਤੇ ਅੰਦਰ ਵੜ ਗਈ ਜੇ।
ਐਵੇਂ ਤੁਹਾਨੂੰ ਸ਼ੱਕ ਹੀ ਪਿਆ ਰਹਿੰਦਾ ਹਰ ਵੇਲੇ। ਅਗਲੀ ਆਪਣਾ ਕੰਮਕਾਰ ਕਰਨ ਡਈ ਹੈ, ਕੀ ਪਤਾ ਉਹਨੇ ਸਾਨੂੰ ਵੇਖਿਆ ਕਿ ਨਹੀਂ ਵੇਖਿਆ।
ਮੈਂ ਨਹੀਂ ਹੁੰਦਾ ਜੇ ਵੀ ਮੁੜ ਜੀਏ, ਕੁਛ ਨਹੀਂ ਹੁੰਦਾ।
ਤੁਸੀਂ ਮੰਨੋ ਜਾਂ ਨਾ ਮੰਨੋ, ਉਹ ਸਾਨੂੰ ਵੇਖ ਕੇ ਅੰਦਰ ਵੜੇ ਜੇ।
ਮੇਰੀ ਗੱਲ ਸੁਣੋ, ਹੁਣ ਇੱਥੋਂ ਨਿਗਾ ਮੁੜਨਾ, ਜੇ ਅਗਲੇ ਨਾ ਨਾ ਰੱਖਣਗੇ, ਜਵਾਬ ਦੇਣਗੇ, ਫੇਰ ਹੀ ਮੁੜਾਂਗੇ।
ਮੇਰੀ ਗੱਲ ਸੁਣੋ ਹਾਂ, ਬੇਇੱਜ਼ਤੀ ਕਰਾ ਕੇ ਮੁੜੇ ਤੇ ਕੀ ਮੁੜੇ, ਉਹਦੇ ਨਾਲ ਚੰਗਾ ਪਹਿਲਾਂ ਚੱਲ ਜਾਈਏ।
ਸਹੀ ਗੱਲ।
ਪਿੰਦਰ, ਅੱਗੇ ਕਿਹੜੇ ਸਾਨੂੰ ਹਾਰ ਪੈਣ ਡਏ ਆ? ਆ ਤੇ ਜਾ, ਨਾਲੇ ਮਨਜਿੰਦਰ ਦਾ ਤੇ ਪਤਾ ਲੱਗ ਜੂ।
ਗੱਲ ਸੁਣ, ਸਾਰੀ ਉਮਰ ਇਹ ਬੰਦੇ ਨੇ ਆਪਣੀ ਮਰਜ਼ੀ ਕੀਤੀ, ਹੁਣ ਵੀ ਕਰ ਲੈਂਦੀ।
ਆ ਜਾਓ, ਕੁਛ ਨਹੀਂ ਹੁੰਦਾ।
ਪਰ ਮੇਰਾ ਨਹੀਂ ਜੀ ਕਰਨ ਡਿਆ।
ਬੂਹਾ ਤਾਂ ਬੰਦ ਜਾਪਦਾ ਵਾ।
ਡੈਡੀ, ਤੁਸੀਂ ਮੰਨਣ ਨਹੀਂ ਨਾ ਡਏ, ਆਂਦੇ ਨਹੀਂ ਤੈਨੂੰ ਭੁਲੇਖਾ ਲੱਗਾ।
ਉਹ ਯਾਰ ਖੋਲ ਦੇਣਗੇ, ਕੀ ਹੋ ਚੱਲਿਆ ਵਾ? ਚੁੱਪ ਵੀ ਕੀਤਾ ਰਿਹਾ ਕਰ ਕਿਸੇ ਵੇਲੇ।
ਜੇ ਨਿਆਣੇ ਦੀ ਵੀ ਗੱਲ ਸੁਣ ਲਿਆ ਕਰ, ਇਹ ਨਹੀਂ ਹੁੰਦਾ ਵੀ ਚੌਵੀ ਘੰਟੇ ਹੀ ਗਲਤੀ ਆ।
ਆ ਗੱਲਾਂ ਕਰਨ ਦਾ ਥਾਂ ਵਾ? ਚੁੱਪ ਨਹੀਂ ਰਹਿੰਦੀ।
ਮੰਮੀ ਖੋਲ ਦੋ ਹਾਂ ਬੂਹਾ, ਕੌਣ ਦੇ ਖਲੋਤੇ ਆ ਵਿਚਾਰੇ ਬਾਹਰ।
ਨੀ ਚੁੱਪ ਕਰਕੇ ਬਹਿ ਰਹਿ, ਤੈਨੂੰ ਬੜਾ ਤਰਸ ਆਉਣ ਡਿਆ ਵਾ। ਚੇਤੇ ਭੁੱਲ ਗਏ ਆ ਕੀ ਕੀ ਕਰਦੇ ਰਹੇ ਸਾਡੇ ਨਾਲ? ਪਤਾ ਕਿੰਨੀ ਭੰਡੀ ਕੀਤੀ ਸੀ ਤੇਰੀ ਜਦੋਂ ਪੜਾਉਣ ਲੱਗੀ ਸੀ ਨਵੀਂ ਨਵੀਂ।
ਚੱਲ ਕੋਈ ਨੀ ਮੰਮੀ, ਹੁਣ ਵੇ ਕੌਣ ਦੇ ਗਰਮੀ ਚ ਖਲੋਤੇ ਆ, ਖੋਲ ਦੇਣ ਦੋ ਬੂਹਾ।
ਖਲੋਤੇ ਰਹਿਣ ਦੇ, ਕੋਈ ਗੱਲ ਨੀ, ਸੁੱਕ ਨੀ ਚੱਲੇ ਗਰਮੀ ਦੇ ਵਿੱਚ ਇਹ, ਠੀਕ ਆ ਨਾ? ਮੈਨੂੰ ਤਾਂ ਗੱਲਾਂ ਯਾਦ ਆਉਂਦੀਆਂ ਵਾ ਜੋ ਜੋ ਸਾਡੇ ਨਾਲ ਕਰਦੇ ਰਹੇ ਆ, ਸਭ ਕੁਝ ਚੇਤਾ ਆ ਗਿਆ ਅੱਜ ਮੈਨੂੰ ਨਾਲ ਵੇਖ ਕੇ। ਵੇਖਿਆ ਹੀ ਰੱਬ ਦੀ ਲਾਠੀ ਵਿੱਚ ਆਵਾਜ਼ ਨੀ ਗੀ, ਜਦੋਂ ਵੱਜਦੀ ਆ ਤਾਂ ਆਹ ਹਾਲ ਹੁੰਦਾ ਹੀ ਫਿਰ।
ਚੱਲ ਛੱਡੋ ਮੰਮੀ ਹੁਣ ਪੁਰਾਣੀਆਂ ਗੱਲਾਂ, ਚੱਲ ਹੁਣ ਤੇ ਇਹਨਾਂ ਨੂੰ ਅੰਦਰ ਵਾੜ ਲਓ।
ਖਲੋ ਜਾ, ਹੌਸਲਾ ਕਰ, ਕਾਹਲੀ ਕਾਹਦੀ ਆ? ਆਉਣਾ ਹੀ ਅੰਦਰ, ਮੈਨੂੰ ਪਤਾ ਵਾ, ਵਾੜਨੇ ਹੀ ਪੈਣੇ ਆ ਹੁਣ, ਠੀਕ ਆ ਨਾ?
ਕੋਈ ਗੱਲ ਨਹੀਂ।
ਉਹ ਮਨਜਿੰਦਰ, ਉਹ ਮਨਜਿੰਦਰ, ਯਾਰ ਕੋਈ ਆਉਣ ਹੀ ਨਹੀਂ ਡਿਆ, ਪਤਾ ਨਹੀਂ ਕਿੱਥੇ ਮਰ ਗਏ ਸਾਰੇ।
ਲੈ ਭਾ ਹੁਣੀ ਆਏ ਆ, ਕੀ ਗੱਲ ਆ?
ਉਹ ਬੂਹਾ ਬੂਹਾ ਬੰਦ ਵਾ, ਕੋਈ ਆਵਾਜ਼ ਹੀ ਨਹੀਂ ਦਿੰਦਾ ਅੱਗੋਂ।
ਉਹ ਜੀਵਨ, ਇਹ ਜੀਵਨ, ਤੁਹਾਡਾ ਭਲਾ ਰੇ, ਬਾਹਰ ਭਾ ਹੁਣੀ ਆਣ ਕੇ ਹੁਣ ਉੱਥੇ ਤੁਸੀਂ ਬੂਹਾ ਨਹੀਂ ਖੋਲਣ ਦੇ ਹੈ?
ਇਹ ਬੂਹਾ ਭਾਂਜੀ ਦੇਣਾ ਵਾ।
ਭਾਨੀ ਦੇਣਾ ਇੱਥੇ, ਉਤੋਂ ਗੋਡੇ ਗੋਡੇ ਗਰਮੀ ਆ।
ਆ ਗਏ ਜੀ ਭੈਣ ਜੀ, ਆ ਜਾਓ ਆ ਜਾਓ, ਤੁਹਾਨੂੰ ਹੀ ਉਡੀਕਣ ਡਏ ਸੀਗੇ। ਆ ਜਾ ਪੁੱਤ, ਸਤਿ ਸ੍ਰੀ ਅਕਾਲ। ਹੂੰ।
ਲਓ ਭਾਜੀ ਰੱਖੋ ਸਮਾਨ ਤੇ ਬੈਠੋ, ਆਜੋ ਬਾਹਰੋਂ ਪਿੰਦਰ।
ਨਾ ਬਹਿ ਜਾਓ ਹੁਣ, ਮੰਜੇ ਡਿੱਠੇ ਆ ਕਿ ਹਾਰ ਪਾ ਕੇ ਬਿਠਾ ਲਈਏ ਤੁਹਾਨੂੰ? ਵੇਖੀ ਜਾਂਦੇ ਬਿੱਟਰ ਬਿੱਟਰ।
ਉਹ ਚੱਲ ਬਹੁਤੀ ਬੋਲਣਾ, ਪਾਣੀ ਲੈ ਗਿਆ।
ਆਹ ਇੱਥੋਂ ਤੇ ਆਏ ਆ ਹੈ। ਪੀਣਾ ਜੇ ਪਾਣੀ?
ਮਨਜਿੰਦਰ ਕੋਈ ਨਹੀਂ, ਰਹਿਣ ਦੇ, ਪੀ ਕੇ ਆਏ ਅਸੀਂ ਪਾਣੀ।
ਚੱਲ ਕੋਈ ਨੀ, ਜੇ ਪੀਣਾ ਤਾਂ ਮੈਂ ਲਿਆ ਦਿੰਨੀ ਆ।
ਜਾ ਮੈਂ ਉਹ ਜਾ ਬੋਤਲ ਲਿਆ ਦੇ, ਘੁੱਟ ਘੁੱਟ ਪਿਆਲਦੇ ਹਾਂ, ਪਾਣੀ ਕਿਹੜਾ ਮੁੱਲ ਵਿਕਣ ਡਿਆ ਵਾ। ਬਾਹਰੋਂ ਪਿੰਦਰਾ।
ਨੀ ਸ਼ਰਨ, ਆ ਪਿਆਸੇ ਆਏ ਈ ਓ, ਸੰਗ ਸੁੱਕੇ ਨੇ ਖੱਤਿਆਂ ਦੇ, ਇੱਥੋਂ ਆਏ ਉੱਠ ਕੇ ਤੇ ਤੇਰਾ ਪਿਓ ਕਹਿੰਦਾ ਪਾਣੀ ਪਿਆ ਇਹਨਾਂ ਨੂੰ। ਏਦਾਂ ਕਰ, ਸੜਿਆ ਜੱਗ ਭਰ ਪਾਣੀ ਦਾ ਇਹਨਾਂ ਦੇ।
ਹਾਏ ਹਾਏ ਮੰਮੀ, ਗੈਸ ਤੇ ਨਾ ਗਰਮ ਕਰਦਾ।
ਤੇ ਗੈਸ ਤੇ ਕੀ ਕਰਨ ਦੀ ਲੋੜ ਵਾ? ਅੰਤਰੀ ਟੈਂਕੀ ਨੂੰ ਅੱਗ ਲੱਗੀ ਆ, ਸੜਿਆ ਪਾਣੀ ਆਉਂਦਾ ਟੂਟੀਆਂ 'ਚ। ਆ ਟੂਟੀ 'ਚ ਪਾਣੀ ਪਾ, ਇਹਨਾਂ ਨੂੰ ਦੇ ਕੇ ਆਵਾਂ।
ਮੰਮੀ, ਤੁਸੀਂ ਇਦਾਂ ਕਿਉਂ ਕਰਦੇ ਜੇ? ਏਦਾਂ ਤਾਈ ਕਰਦੀ ਹੁੰਦੀ ਸੀ, ਹੁਣ ਤੁਸੀਂ ਇਦਾਂ ਕਰਦੇ ਜੇ।
ਨਹੀਂ ਮੈਨੂੰ ਚੇਤੇ ਆਉਂਦਾ ਹੀ ਸਾਰਾ ਕੁਛ, ਮੈਨੂੰ ਨਹੀਂ ਭੁੱਲਦਾ ਜੋ ਮੈਂ ਨਾਲ ਕਰਦੀ ਰਹੀ ਆ।
ਮੰਮੀ, ਹੁਣ ਛੱਡ ਦੋ ਹਾਂ ਉਹ ਗੱਲਾਂ, ਕਿਉਂ ਤੁਸੀਂ ਬਾਰ-ਬਾਰ ਉਹ ਗੱਲਾਂ ਦੁਹਰਾਈ ਜਾਣ ਡਏ ਜੇ?
ਜਦੋਂ ਮੇਰੇ ਘਰ ਜਾਂਦੀ ਹੁੰਦੀ ਸੀ ਨਾ, ਮੈਨੂੰ ਜਲੀਲ ਕਰਕੇ ਕੱਢਦੀ ਹੁੰਦੀ ਸੀ ਘਰੋਂ ਬਾਹਰ। ਤੈਨੂੰ ਕੀ ਪਤਾ ਵਾ ਮੈਂ ਕਿੰਨੀ ਜਲੀਲ ਹੋਈ ਇਹਦੇ ਹੱਥੋਂ।
ਹਾਏ ਮੰਮੀ, ਮੈਨੂੰ ਸਭ ਪਤਾ ਵਾ, ਪਰ ਹੁਣ ਤੁਸੀਂ ਇਦਾਂ ਕਿਉਂ ਕਰਨ ਡਏ ਜੇ?
ਪੁੱਤ ਵੇਖ ਲਾ ਓਦਾਂ ਹੈ, ਪਰਮਾਤਮਾ ਹੈਗਾ ਵਾ ਨਾ, ਅੱਜ ਦਿਨ ਆ ਗਿਆ ਨਾ ਉਹੀ, ਅੱਜ ਆ ਗਈ ਨਾ ਸਾਡੀ ਦਾੜ ਥੱਲੇ।
ਤਾਂ ਹੀ ਤੁਹਾਨੂੰ ਕਹਿਣਾ, ਤਾਂ ਹੀ ਤੁਹਾਨੂੰ ਕਹਿਣਾ ਏਦਾਂ ਨਾ ਕਰੋ। ਬਥੇਰਾ ਕੁ ਹੋਣ ਡਿਆ ਨਾ ਨਾ ਬਥੇਰੇ ਜਲੀਲ ਹੋ ਗਏ ਆ, ਤੁਸੀਂ ਨਾ ਕਰੋ ਹੁਣ ਇੰਨੇ।
ਵਿੱਚੇ ਵਿੱਚ ਦੁੱਖ ਤੇ ਮੈਨੂੰ ਹੋਣ ਡਿਆ ਵਾ, ਪਰ ਨਹੀਂ ਐਡੀ ਮੈਂ ਚੰਗੀ ਨਹੀਂ ਬਣਨਾ। ਮੇਰੇ ਨਾਲ ਬੜਾ ਕੁਛ ਕੀਤਾ ਪੁੱਤ, ਮੇਰੇ ਪੁੱਤ ਨੂੰ ਨਹੀਂ ਬਖਸ਼ਿਆ, ਮੇਰੀ ਨੂੰਹ ਨੂੰ ਨਹੀਂ ਬਖਸ਼ਿਆ, ਹੁਣ ਮੈਂ ਬਖਸ਼ਾਂ ਇਹਨਾਂ ਨੂੰ?
ਚੱਲ ਮੰਮੀ, ਛੱਡ ਪਰੇ, ਨਾ ਕਰੋ ਹੁਣ ਏਦਾਂ। ਚੱਲ ਮੈਂ ਪਾਣੀ ਪਾ ਕੇ ਦਿੰਦੀ ਆ ਤੇ ਲੈ ਜਾਓ ਤੁਸੀਂ।
ਪਿਆਲ ਦੇ ਪਾਣੀ, ਮੇਰਾ ਤਾਂ ਮੱਥੇ ਲੱਗਣ ਜੀ ਨਹੀਂ ਕਰਨ ਡਿਆ। ਚੁੱਕ ਕੇ ਡੰਡੀ ਡੋਰਾ ਤੇ ਆ ਗਈ ਆ ਹੁਣ।
ਚੱਲ ਏਦਾਂ ਨਾ ਕਰੋ, ਲੈ ਜਾਓ ਤੁਸੀਂ ਪਾਣੀ, ਮੁੜ ਕੇ ਫੇਰ ਡੈਡੀ ਗੁੱਸੇ ਹੋਣਗੇ। ਮੈਂ ਫੇਰ ਕਰ
ਆ ਜਿਹੜਾ ਤਾਇਆ ਵਾ ਤੇਰਾ ਹੈ, ਤੇਰੇ ਪਿਓ ਨੂੰ ਪੁੱਠੀਆਂ ਮੱਤਾਂ ਦੇ ਦੇ ਕੇ ਕੀ ਕੁਛ ਕਰਾਤਾ ਇਹਨੇ, ਚੇਤਾ ਭੁੱਲ ਗਿਆ ਇਹਨਾਂ ਨੂੰ।
ਚੱਲ ਕੋਈ ਨੀ।
ਹੁਣ ਉਸੇ ਭਰਾ ਦੇ ਘਰ ਆਏ ਆ ਨਾ, ਉਹਦੀ ਲੋੜ ਪਈ ਆ ਨਾ ਹੁਣ।
ਚੱਲ ਮੰਮੀ, ਆਪਣੇ ਆਪਣੇ ਦੇ ਕੰਮ ਆਉਂਦੇ ਆ, ਤੁਸੀਂ ਏਦਾਂ ਨਾ ਕਰੋ ਹੁਣ।
ਤੂੰ ਬਹੁਤਾ ਤਰਸ ਨਾ ਕਰ ਇਹਨਾਂ ਤੇ, ਜੋ ਮੈਂ ਕਰਦੀ ਆ ਨਾ ਮੈਨੂੰ ਕਰ ਲੈਣ ਦੇ, ਮੈਨੂੰ ਫੇਰ ਹੀ ਠੰਡ ਪੈਣੀ ਆ।
ਪਿੰਦਰ, ਉਹ ਫਿਰ ਆ ਗਏ ਘਰ ਵਾਲੇ ਜਿਹਨਾਂ ਲਿਆ ਵਾ?
ਹਾਂਜੀ ਚਾਚਾ ਜੀ।
ਹੈਂ,
ਦੇਤੀਆਂ ਚਾਬੀਆਂ ਅੱਜ ਉਹਨਾਂ ਨੂੰ।
ਚਲੋ ਕੀ ਕਰਨਾ ਫਿਰ। ਲੈ ਪਿੰਦਰ, ਪਾਣੀ ਪੀ ਪੁੱਤ।
ਸਤਿ ਸ਼੍ਰੀ ਅਕਾਲ ਤਾਇਆ ਜੀ। ਸਤਿ ਸ਼੍ਰੀ ਅਕਾਲ ਤਾਈ।
ਉਹ ਇਸ ਤਰ੍ਹਾਂ ਵੀ ਉਹਨਾਂ ਨੇ ਵੀ ਪੈਸੇ ਪੂਸੇ ਭਰੇ ਸੀ, ਅਖੀਰੀ ਆਉਣਾ ਹੀ ਇੱਕ ਦਿਨ ਨਾ ਇੱਕ ਦਿਨ ਉਹਨਾਂ ਨੇ। ਪਿੰਦਰ ਹੁਣ ਮੰਗਾਵਾਂ ਪਾਣੀ?
ਨਹੀਂ ਨਹੀਂ ਚਾਚਾ।
ਉਹ ਫਿਰ ਵੀ ਭਰਾ ਵਾਂ, ਆਏ ਆ ਭਾਲਿਆ ਪਾਣੀ ਪੁੱਛਿਆ ਹੀ, ਅਗਲੇ ਨੇ ਸਾਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢਿਆ ਉੱਥੋਂ। ਬਗਾਨੇ ਬਗਾਨੇ ਹੁੰਦੇ ਆ।
ਉਹ ਚੱਲ ਉਹ ਚੱਲ ਪਾ, ਕੋਈ ਗੱਲ ਨਹੀਂ ਆ, ਜੋ ਕਰਮਾ ਜਾਣਾ ਉਹ ਮਿਲ ਕੇ ਰਹਿਣਾ ਵਾ। ਕੀ ਪਤਾ ਮਹਾਰਾਜ ਨੇ ਉਹਨੂੰ ਹੋਰ ਨੀ ਚੰਗਾ ਕਰ ਦੇਣਾ, ਐਵੇਂ ਢੇਰੀ ਨਾ ਢਾਇਆ ਕਰ।
ਹੁਣ ਕੀ ਚੰਗਾ ਹੋਣਾ ਵਾ, ਸਾਰਾ ਕੁਝ ਤੇ ਮਿੱਟੀ ਹੋ ਗਿਆ ਵਾ।
ਉਹ ਚੱਲ ਭਾ, ਫਿਕਰ ਨਾ ਕਰਿਆ ਕਰ, ਤੈਨੂੰ ਮੈਂ ਅੱਗੇ ਵੀ ਦੱਸੀ ਕਈ ਵਾਰੀ ਗੱਲ, ਕੋਈ ਗੱਲ ਨਹੀਂ, ਪਰਮਾਤਮਾ ਜ਼ਿੰਦਗੀ ਬਖਸ਼ੇ, ਵਾਧੇ ਘਾਟੇ ਜ਼ਿੰਦਗੀ 'ਚ ਬਣੇ ਆ।
ਚੱਲ ਮਨਜਿੰਦਰ ਸਿਆਂ, ਜੋ ਹੁਣ ਹੋਏਗਾ ਵੇਖੀ ਜਾਊਗੀ। ਮੇਰੀ ਗੱਲ ਸੁਣ, ਇੱਕ ਕੰਮ ਕਰੀ ਹੁਣ।
ਆਹ ਕੋਈ ਗੱਲ ਨਹੀਂ ਗੀ। ਹਾਂਜੀ।
ਹੁਣ ਇਹ ਆ ਵੀ ਜੇ ਕੋਈ ਵੀ ਆਂਢ ਗੁਆਂਢ ਪੁੱਛੇ ਨਾ ਤੇ ਦੱਸਦੀ ਮੈਂ ਸਪਰੇਅ ਕਰ ਲਿਆ ਕਰੂੰਗਾ, ਮੈਂ ਪੰਪ ਉਹਦੇ ਕੋਲ ਤਰਲੇ ਤੁਰਲੇ ਮਾਰ ਕੇ ਤੇ ਲੈ ਆਇਆ ਵਾਂ।
ਆਹ ਉਹ ਮੇਰੀ ਭਾ ਗੱਲ ਸੁਣ।
ਇਧਰ ਕੋ ਚਾਚਾ ਜੀ, ਮੈਂ ਅੱਗੇ ਸਮਝਾਇਆ ਡੈਡੀ ਨੂੰ, ਮੁੜਦੇ ਹੈ ਨਹੀਂਗੇ। ਮੈਂ ਕਿਹਾ ਵੀ ਇਹ ਕੰਮ ਨਾ ਕਰਿਓ, ਐਦਾਂ ਚੰਗੇ ਲੱਗਣਗੇ? ਸਮਝਾਓ ਥੋੜਾ ਤੁਸੀਂ ਚਾਚਾ ਜੀ ਉਹਨਾਂ ਨੂੰ।
ਉਹ ਚੱਲ ਪੁੱਤ ਕੋਈ ਗੱਲ ਨਹੀਂ, ਮਿਹਨਤ ਕਰਦਿਆਂ ਡਰ ਵੀ ਕੋਈ ਨਹੀਂਗਾ।
ਮਨਜਿੰਦਰ ਮੇਰੀ ਗੱਲ ਸੁਣ, ਹੁਣ ਜੇ ਬੜੇ ਵੀ ਘੱਟ ਹੋਣਗੇ ਨਾ ਤੇ ਪੰਜਾਹ ਰੁਪਏ ਦੇ ਪੰਪ ਤੇ ਹੈਗੇ ਹੀ ਆ, ਪੰਦਰਾਂ ਪੰਪ ਤੇ ਮੈਂ ਐਵੇਂ ਲਾ ਦਿਆ ਕਰਨੇ ਆ, ਛੇ ਸੱਤ ਮੈਂ ਸਵੇਰੇ ਲਾਇਆ ਕਰਨੇ ਆ, ਛੇ ਸੱਤ ਮੈਂ ਸ਼ਾਮੋਂ ਲਾ ਦਿਆ ਕਰਨੇ।
ਹਾਂਜੀ ਹਾਂਜੀ। ਉਹ ਭਾ ਤੂੰ ਤਾਂ ਐਵੇਂ ਫਿਕਰ ਕਰੀ ਜਾਣ ਡਿਆ, ਉਹ ਜਿੱਥੇ ਇੰਨੇ ਟੱਬਰ ਦੇ ਫੁਲਕੇ ਲੱਥਣੇ ਤੇਰੇ ਨਾਲ ਉਹ ਲੱਥਣਗੇ। ਆ ਜਾ ਕੇ ਹੁਣ ਤੂੰ ਸਪਰੇਅ ਕਰਨੀ ਆਇਆ ਉਮਰੇ।
ਉਹ ਚੱਲ ਮਾੜਾ ਮੋਟਾ ਸਰੀਰ ਕੰਮ ਕਰਦਾ, ਮੈਂ ਬਹਿ ਕੇ ਕਰਨਾ ਵੀ ਕੀ ਆ।
ਉਹ ਕੋਈ ਗੱਲ ਨਹੀਂ, ਬਥੇਰਾ ਮਾਰ ਨਹੀਂ ਦਿੱਤਾ, ਕੋਈ ਗੱਲ ਨਹੀਂ, ਜਿੱਥੇ ਜੋ ਹੈਗਾ ਤੈਨੂੰ ਬਣਿਆ ਹੋਇਆ ਖਾਈ ਜਾਓ। ਕਿਉਂ ਵੀ ਕਿਉਂ ਪਿੰਦਰ ਸਿਆਂ?
ਵੇਖਾਂ ਕਿੱਦਾਂ ਭੋਲਾ ਬਣ ਡਿਆ ਵਾ, ਹੈ ਜਿੱਦਾਂ ਕਿਤੇ ਬੇਈਮਾਨੀ ਨਹੀਂ ਕੀਤੀ ਹੁੰਦੀ। ਸਾਰੀ ਉਮਰ ਤੇ ਮਰ ਗਿਆ ਬੇਈਮਾਨੀਆਂ ਕਰਦਾ। ਹੁਣ ਮੈਂ ਪੰਦਰਾਂ ਪੰਪ ਲਾ ਲਿਆ ਕਰੂੰਗਾ, ਹੈ ਇੰਨੇ ਪੈਸੇ ਬਣ ਜਿਆ ਕਰਨੇ ਆ। ਵੇਖਾਂ ਹੁਣ ਅਕਲ ਆਈ ਟਿਕਾਣੇ। ਕੋਈ ਗੱਲ ਨਹੀਂ, ਅਜੇ ਗਾੜੀ ਗਾੜੀ ਵੇਖੋ ਬਣਦਾ ਕੀ ਆ। ਤੇ ਕਿਹੜਾ ਮੇਰੇ ਵਾਲਾ ਝੁੱਡੂ ਜਿਹਾ। ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ, ਇੱਥੇ ਰਹੋ ਤੁਸੀਂ, ਇੱਥੇ ਦੋ ਫੁਲਕੇ ਤੁਹਾਡੇ ਨਾ ਪੱਕਣਗੇ ਨਾ। ਮੈਂ ਵਿਹਲੀ ਆਂ, ਇੱਥੇ ਲੰਗਰ ਲਾਇਆ ਤੁਹਾਡੇ ਵਾਸਤੇ, ਦੋ ਦੋ ਫੁਲਕੇ ਸਾਰਿਆਂ ਦੇ ਲਾਉਂਦੀ ਫਿਰਾਂ। ਇਹਨੂੰ ਤਾਂ ਮੈਂ ਆਵਾਜ਼ ਮਾਰਨੀ ਆ ਨਾ ਜਰਾ ਕੁ। ਆ ਗੱਲ ਸੁਣਿਓ ਮੇਰੀ,
ਆ ਗਿਆ।
ਇੱਧਰ ਆਓ ਹਾਂ ਜਰਾ ਕੁ।
ਦੱਸ ਕੀ ਗੱਲ ਆ?